Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਆਈ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਹੈ BFUHS multipurpose health worker, ਯਾਨੀ ਕਿ MPHW online form 2025, ਜਿਹੜੀ ਕਿ 7 ਅਗਸਤ 2025 ਨੂੰ ਫਾਰਮ ਰਿਲੀਜ਼ ਹੋਏ ਨੇ। ਇਸ ਵਿੱਚ ਕੁੱਲ ਵੈਕੰਸੀਆਂ ਦੀ ਗੱਲ ਕਰ ਲਈਏ ਤਾਂ 270 ਇਸ ਵਿੱਚ ਪੋਸਟਾਂ ਆਈਆਂ ਨੇ ਤੇ ਜਿਹੜੀ ਕਿ ਇਸ ਨੂੰ ਅਪਲਾਈ ਕਰਨੀ, ਤੁਹਾਡੇ ਕੋਲ 12ਵੀਂ ਤੇ ਨਾਲ ਨਾਲ ਇੱਕ ਡਿਪਲੋਮਾ ਜੋ ਮਲਟੀਪਰਪਸ ਹੈਲਥ ਵਰਕਰ ਮੇਲ ਲਈ ਜੋ ਹੈ ਉਹ ਮੰਗਿਆ ਗਿਆ ਹੈ, ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਇਹ ਜੋ ਫਾਰਮ ਨੇ 6 ਅਗਸਤ ਤੋਂ ਹੀ ਅਪਲਾਈ ਹੋਣੇ ਸਟਾਰਟ ਹੋ ਗਈ ਸੀ। ਇਸ ਫਾਰਮ ਨੂੰ ਤੁਸੀਂ 26 ਅਗਸਤ 2025 ਤੱਕ ਅਪਲਾਈ ਕਰ ਸਕਦੇ ਹੋ। ਏਜ ਦੀ ਗੱਲ ਕਰ ਲਈਏ ਤਾਂ ਇਸ ਵਿੱਚ 18 ਸਾਲ ਤੋਂ ਲੈ ਕੇ 37 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ ਤੇ ਜੇ ਕਿ ਇਸ ਵਿੱਚ ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਤੁਹਾਨੂੰ ਦਿੱਤੀ ਜਾਣੀ ਆ। ਫੀਸ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਹਜੇ ਤੱਕ ਕੋਈ ਵੀ ਫੀਸ ਮੈਂਸ਼ਨ ਨਹੀਂ ਕੀਤੀ ਹੈਗੀ ਤੇ ਜਦ ਹੀ ਇਸ ਦੀ ਫੀਸ ਮੈਂਸ਼ਨ ਹੋਗੀ ਤਾਂ ਤੁਹਾਨੂੰ ਦੱਸ ਦਿੱਤਾ ਜਾਊਗਾ। ਇਸ ਵਿੱਚ ਜੇਕਰ ਪੋਸਟ ਦੀ ਗੱਲ ਕਰ ਲਈਏ ਤਾਂ ਮਲਟੀਪਰਪਸ ਹੈਲਥ ਵਰਕਰ ਦੀ ਪੋਸਟ ਆ, 270 ਪੋਸਟਾਂ ਨੇ ਤੇ ਇਹ ਸੀ ਅੱਜ ਦੀ ਨੋਟੀਫਿਕੇਸ਼ਨ, ਜੋ ਕਿ ਨਵੀਂ ਪੋਸਟ ਆਈ ਸੀ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੇਂ ਨਵੇਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲੇ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ ਘਰ ਬੈਠੇ ਉਹ ਆਪਣੀ ਪੋਸਟ ਨੂੰ ਅਪਲਾਈ ਸਾਡੇ ਕੋਲੋਂ ਕਰਵਾ ਸਕਦੇ ਨੇ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਅਸੀਂ ਮੈਂਸ਼ਨ ਕਰ ਦਿੱਤੀ ਹੈ ਤੇ ਤੁਸੀਂ ਸਾਡੇ ਕੋਲੋਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ। ਪੂਰੀ ਜਾਣਕਾਰੀ ਤੁਸੀਂ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।